ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਨੂੰ Major Mangat ਵੱਲੋਂ ਸਤਿ ਸ੍ਰੀ ਅਕਾਲ। ਸੋ ਅੱਜ ਆਪਾਂ ਜਾ ਰਹੇ ਹਾਂ ਰਾਮਪੁਰ ਪਿੰਡ ਨੂੰ। ਰਾਮਪੁਰ ਪਿੰਡ ਜਿੱਥੇ ਮੇਰੀ ਕਿਤਾਬ ਨੇ ਅੱਜ ਰਿਲੀਜ਼ ਹੋਣਾ ਹੈ ਤੇ ਜਿਸ ਦਾ ਮੈਨੂੰ ਬੜਾ ਚਾਅ ਹੈ। ਇਹ ਮੇਰੀ ਕਹਾਣੀਆਂ ਦੀ ਸੱਤਵੀਂ ਪੁਸਤਕ ਹੋਵੇਗੀ। ਸੋ ਆਓ, ਆਹ ਹਨ ਨਹਿਰ ਸਰਹੰਦ ਦੇ ਦ੍ਰਿਸ਼। ਸੋ ਨਹਿਰੋਂ ਨਹਿਰ ਆਪਾਂ ਜਾ ਰਹੇ ਹਾਂ। ਲਓ ਜੀ, ਪਹੁੰਚ ਗਏ ਹਾਂ। ਬੱਲੇ ਬੱਲੇ, ਅੰਦਰ ਤਾਂ ਰੌਣਕਾਂ ਲੱਗੀਆਂ ਪਈਆਂ ਨੇ। ਸੋ ਗੁਰਦਿਆਲ ਦਲਾਲ ਜੀ ਇਹ ਸਾਹਮਣੇ ਫਿਰ ਰਹੇ ਨੇ ਤੇ ਆਹ ਹੈ ਉਹ ਥਾਂ ਜਿੱਥੇ ਸਮਾਗਮ ਹੋਣਾ ਹੈ ਤੇ ਲੋਕ ਇਸ ਵਕਤ ਆਪਸ ਵਿੱਚ ਗੱਲਾਂ ਵੀ ਕਰ ਰਹੇ ਨੇ ਤੇ ਚਾਹ ਪਾਣੀ ਵੀ ਪੀ ਰਹੇ ਨੇ। ਜਸਵੀਰ ਝੱਜ ਜੀ ਖੜ੍ਹੇ ਨੇ ਤੇ ਆਪਾਂ ਸਾਰਿਆਂ ਨੂੰ ਵਾਰੋ ਵਾਰੀ ਮਿਲਦੇ ਹਾਂ। ਪਹਿਲਾਂ ਦੀਪ ਦਿਲਬਰ ਦੀ ਸਟਾਲ 'ਤੇ ਚੱਲਦੇ ਹਾਂ, ਦੇਖਦੇ ਹਾਂ ਕੁਝ ਕਿਤਾਬਾਂ ਤੇ ਨਾਲ ਦੀ ਨਾਲ ਆਪਾਂ ਜਿੰਨੇ ਇੱਥੇ ਲੇਖਕ ਦੋਸਤ ਆਏ ਹੋਏ ਨੇ ਤਾਂ ਉਹਨਾਂ ਨੂੰ ਵੀ ਮਿਲਦੇ ਹਾਂ ਤੇ ਸਾਰਿਆਂ ਨੂੰ ਗੱਲਬਾਤ ਕਰਾਂਗੇ, ਮਿਲਾਂਗੇ ਤੇ ਨਾਲ ਤੁਹਾਨੂੰ ਵੀ ਮਿਲਾਵਾਂਗੇ। ਸੋ ਆਹ ਹੈ ਅੰਦਰਲਾ ਹਾਲ ਤੇ ਲੋਕ ਪਹਿਲਾਂ ਹੀ ਕਾਫੀ ਬੈਠੇ ਨੇ ਤੇ ਮੈਨੂੰ ਇੱਥੇ ਕਾਫੀ ਲੋਕ ਤਾਂ ਜਾਣਦੇ ਨੇ, ਪਰ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਨਵੇਂ ਨੇ, ਕਿਉਂਕਿ ਬਹੁਤ ਦੇਰ ਹੋ ਗਈ ਕੈਨੇਡਾ ਗਿਆਂ ਨੂੰ, ਤੋਂ ਬਹੁਤ ਸਾਰੇ ਨਵੇਂ ਲੋਕ ਜਿਹੜੇ ਲਿਖਣ ਲੱਗੇ ਨੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਅੰਦਰਲਾ ਮਾਹੌਲ ਤੇ ਹੁਣ ਤੁਸੀਂ ਖੁਦ ਆਪਣੇ ਆਪ ਹੀ ਸੁਣਾ ਸੁਣਨਾ ਕਿ ਸਟੇਜ 'ਤੇ ਕੀ ਬੋਲਿਆ ਜਾ ਰਿਹਾ, ਕੀ ਗਾਇਆ ਜਾ ਰਿਹਾ।
ਮੰਗਣ ਵਾਲੇ ਲੋਕੋ, ਵੇ ਦਾਜ ਮੰਗਣ ਵਾਲੇ ਲੋਕੋ, ਦਾਜ ਮੰਗਣ ਵਾਲੇ ਲੋਕੋ, ਦਾਜ ਮੰਗਣ ਵਾਲੇ ਲੋਕੋ, ਉਹ ਜੀਓ ਤੇ ਜੀਣ ਦਿਓ, ਜੀਓ ਤੇ ਜੀਣ ਦਿਓ ਬੰਦੂਕ। ਹਾਂਜੀ, ਦਾਜ ਮੰਗਣ ਵਾਲੇ ਲੋਕੋ, ਦਾਜ ਮੰਗਣ ਵਾਲੇ ਲੋਕੋ, ਉਹ ਜੀਓ ਤੇ ਜੀਣ ਦਿਓ, ਜੀਓ ਤੇ ਜੀਣ ਦਿਓ।
ਦੇ ਜਾਂਦੇ ਨੂੰ ਬਸ ਇੱਕ ਲੋਰੀ ਸੁਣਾ ਦੇ। ਮਾਏ ਨੀ ਡੋਲੀ ਰੁੱਖ, ਮੈਂ ਤੇਰੀ ਲਾਡੋ ਰਾਣੀਆਂ, ਮੈਂ ਤੇਰੀ ਧੀ ਤੇ ਆਣੀਆਂ, ਬਾਬਲਾ ਤੋਰੀ ਨਾ, ਬਾਬਲਾ ਤੋਰੀ ਨਾ।
ਮਾਣ ਹੈ ਵੀ ਮੁੱਢ ਤੋਂ ਹੀ ਸਾਡੇ ਨਾਲ ਇਹ ਜੁੜੇ ਰਹੇ ਨੇ। ਤਲੀਆਂ ਤੇ ਉੱਗੇ ਥੋਹਰ ਵੀ ਸਭ ਤੋਂ ਪਹਿਲਾਂ ਅਸੀਂ ਇੱਥੇ ਰਾਮਪੁਰ 'ਚ ਰਿਲੀਜ਼ ਕੀਤੀ ਹੈ। ਉਦੋਂ ਖੁਰਸ਼ੀਦੀ ਸਾਹਿਬ ਦੋਸਤ ਸਾਰੇ ਆਉਂਦੇ ਸੀਗੇ। ਉਹਨਾਂ ਦਿਨਾਂ 'ਚ ਖੁਰਸ਼ੀਦੀ ਸਾਹਿਬ ਦੇ ਪ੍ਰਧਾਨ ਸੀ, ਸੁਰਜੀਤ ਖੁਰਸ਼ੀਦੀ ਜੀ, ਤੇ ਤਲੀਆਂ ਤੇ ਉੱਗੇ ਥੋਹਰ ਇੱਥੇ ਹੀ ਰਿਲੀਜ਼ ਹੋਈ ਸੀਗੀ। ਇਹ ਇਹਨਾਂ ਦੀ ਸੱਤਵੀਂ ਪੁਸਤਕ ਹੈ। ਇਹਦੇ ਬਾਰੇ ਤਾਂ ਫੇਰ ਗੱਲਾਂ ਕਰਾਂਗੇ। ਇਹਨਾਂ ਦੀਆਂ ਪੁਸਤਕਾਂ ਦਾ ਮੈਂ ਤੁਹਾਨੂੰ ਜ਼ਿਕਰ ਕਰ ਦੇਣਾ ਥੋੜ੍ਹਾ ਬਹੁਤਾ। ਤਲੀਆਂ ਤੇ ਉੱਗੇ ਥੋਹਰ, ਕੂੰਜਾਂ ਦੀ ਮੌਤ, ਤ੍ਰਿਸ਼ੰਕੂ, ਪਰੀਆਂ ਦਾ ਦੇਸ਼, ਮੋਮਬੱਤੀ, ਮਨ ਮੌਸਮ ਦੀ ਰੰਗ ਤੇ ਬਲੈਕ ਆਈਸ। ਸੱਤਵੀਂ ਕਿਤਾਬ ਹੈ ਬਲੈਕ ਆਈਸ ਕਹਾਣੀ ਸੰਗ੍ਰਹਿ। ਦੋ ਇਹਨਾਂ ਦੇ ਨਾਵਲ ਛਪੇ ਨੇ, ਪੂਰੇ ਨਾਟਕ ਛ- ਛਪਾਈ ਅਧੀਨ ਨੇ ਦੋ ਇਹਨਾਂ ਦੇ। ਇੱਕ ਇਹਨਾਂ ਦੀ ਆਪਣੇ ਉੱਪਰ ਲਾਇਬ੍ਰੇਰੀ 'ਚ ਵੀ ਕਿਤਾਬ ਪਈ ਹੈ, ਆਹਮਣੋ ਸਾਹਮਣੇ, ਉਹਦੇ ਵਿੱਚ ਮੁਲਾਕਾਤਾਂ ਨੇ ਦੋਸਤਾਂ ਦੇ ਨਾਲ ਇਹਨਾਂ ਦੀਆਂ। ਤੇ ਆਰੰਭ ਦੇ ਵਿੱਚ ਇਹਨਾਂ ਦੀ ਪੁਸਤਕ ਉੱਨੀ ਸੌ ਬਿਆਸੀ 'ਚ ਪਹਿਲਾਂ ਗੀਤਾਂ ਦੀ ਪੁਸਤਕ ਛਪੀ ਸੀ। ਇਹ ਗੀਤਾਂ ਦੇ ਨਾਲ ਇਹਨਾਂ ਦਾ ਆਗਾਜ਼ ਹੋਇਆ ਸੀ। ਤੇ ਫਿਰ ਦੁਬਾਰਾ ਇਹਨਾਂ ਦਾ ਇੱਕ ਕਾਵਿ ਸੰਗ੍ਰਹਿ ਵੀ ਛਪਿਆ ਸੀ, ਦਰਿਆ ਚੋਂ ਦਿਸਦਾ ਚੰਨ। ਤੇ ਦੋ ਤਿੰਨ ਫਿਲਮਾਂ ਵੀ ਬਣ ਚੁੱਕੀਆਂ ਨੇ ਇਹਨਾਂ ਦੀਆਂ ਕਹਾਣੀਆਂ ਤੇ, ਸੁਰਗ ਦੇ ਰਿਸ਼ਤੇ ਤੇ, ਪਛਤਾਵਾ ਤੇ, ਦੌੜ ਤੇ, ਤੇ ਵਾਰਤਕ ਦੀਆਂ ਵੀ ਇਹਨਾਂ ਨੇ ਅੱਠ ਕਿਤਾਬਾਂ ਲਿਖੀਆਂ ਨੇ। ਤੇ ਅਸੀਂ ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ। ਤੇ ਖੁਸ਼ੀ ਦੀ ਇਹ ਗੱਲ ਹੈ ਵੀ ਸਾਡੇ ਨਾਲ ਜੁੜੇ ਹੋਏ ਇਹ ਸਾਡੇ ਪ੍ਰਬੰਧਕਾਂ ਦੀ, ਇਹ ਮੈਨੂੰ ਇਹਨਾਂ ਨੂੰ ਮੈਂ ਵਧਾਈ ਦਿੰਦਾ, ਸਾਰੀ ਪ੍ਰਬੰਧਕ ਕਮੇਟੀ ਨੂੰ। ਇਹਨਾਂ ਨੇ ਸਭਾ ਦੇ ਨਾਲ ਜੁੜੇ ਦੋ ਸ਼ਾਇਰਾਂ ਨੂੰ, ਦੋ ਦੋਸਤਾਂ ਨੂੰ, ਦੋ ਕਹਾਣੀਕਾਰ ਤੇ ਕਵੀ ਨੂੰ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, Major Mangat ਜੀ ਤੇ ਅਮਰਜੀਤ ਕੌਂਕੇ ਜੀ, ਇਹਨਾਂ ਨੂੰ ਪ੍ਰਧਾਨਗੀ ਤੇ ਮੁੱਖ ਮਹਿਮਾਨ ਤੌਰ ਦੇ ਤੌਰ ਤੇ ਬੁਲਾ ਕੇ ਇਹਨਾਂ ਦਾ ਅੱਜ ਫੇਰ ਸਨਮਾਨ ਕੀਤਾ ਹੈ। ਤੇ Major Mangat ਜੀ ਨੇ ਸਾਡਾ ਸਨਮਾਨ ਕਰਦਿਆਂ ਇਹ ਪੁਸਤਕ ਇੱਥੇ ਰਿਲੀਜ਼ ਕਰਨ ਦਾ ਫੈਸਲਾ ਕੀਤਾ ਹੈ ਤੇ ਅੱਜ ਉਹ ਆਪਾਂ ਕਿਤਾਬ ਰਿਲੀਜ਼ ਕਰਾਂਗੇ। ਆਹ ਲਓ ਪ੍ਰਧਾਨ ਜੀ।
ਆਤਮਾ ਰਾਮ ਰੰਜਨ ਤੇ ਜਤਿੰਦਰ ਮਾਹਲ ਜੀ, ਉਹਨਾਂ ਨੂੰ ਮੈਂ ਤਹਿ ਦਿਲੋਂ ਮੁਬਾਰਕਬਾਦ ਦਿੰਦਾ ਕਿ ਉਹ ਉਹਨਾਂ ਦਾ ਸਨਮਾਨ ਹੋਇਆ, ਉਹਨਾਂ ਦੇ ਕੰਮ ਦਾ ਸਨਮਾਨ ਹੋਇਆ ਔਰ ਲਿਖਾਰੀ ਸਭਾ ਰਾਮਪੁਰ ਵੱਲੋਂ ਹੋਇਆ। ਸੋ ਲਿਖਾਰੀ ਸਭਾ ਰਾਮਪੁਰ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਤੇ ਪੰਜਾਬੀ ਦੀਆਂ ਜਿੰਨੀਆਂ ਸਾਹਿਤ ਸਭਾਵਾਂ ਨੇ ਉਹਨਾਂ ਦੀ ਮਾਂ ਸਭਾ ਕਰਕੇ ਇਸ ਨੂੰ ਜਾਣਿਆ ਜਾਂਦਾ। ਇਕਹੱਤਰ ਸਾਲ ਦਾ ਸਮਾਂ ਮੇਰੇ ਜਨਮ ਤੋਂ ਵੀ ਪਹਿਲਾਂ ਦਾ ਕੋਈ ਥੋੜ੍ਹਾ ਨਹੀਂ ਸਮਾਂ ਹੁੰਦਾ। ਤੇ ਗੁਰਦਿਆਲ ਦਲਾਲ ਜੀ ਮੇਰੇ ਅਧਿਆਪਕ ਨੇ। ਮੈਂ ਨੌਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਜਦੋਂ ਮੈਨੂੰ ਹਿਸਾਬ ਸਬਜੈਕਟ ਪੜ੍ਹਾਉਂਦੇ ਸੀਗੇ, ਤੇ ਉੱਥੇ ਇਹਨਾਂ ਨੇ ਇੱਕ ਵਾਰੀ ਗੱਲ ਕੀਤੀ ਕਿ ਉੱਥੇ ਸਾਡੇ ਉੱਥੇ ਇੱਕ ਮੀਟਿੰਗ ਲੱਗਦੀ ਆ, ਸਾਹਿਤ ਸਭਾ ਦੀ ਮੀਟਿੰਗ ਹੁੰਦੀ ਆ, ਉਹਦੇ ਵਿੱਚ ਇੰਦਰਜੀਤ ਹਸਨਪੁਰੀ ਆਉਂਦੇ ਨੇ, ਉਹਦੇ ਵਿੱਚ ਸੰਤੋਖ ਸਿੰਘ ਧੀਰ ਆਉਂਦੇ ਨੇ, ਤੇ ਸੰਤੋਖ ਸਿੰਘ ਧੀਰ ਉਹਨਾਂ ਦੀ ਕਹਾਣੀ ਲੱਗੀ ਹੋਈ ਸੀ। ਐਕਚੁਅਲੀ ਸਾਨੂੰ ਇੱਕੋ ਹੀ ਇੱਕ ਸਵਾਲ, ਤੇ ਬੜੀ ਤਮੰਨਾ ਹੋਈ ਤੋਂ ਜਿਸ ਤਰ੍ਹਾਂ ਇਹ ਗੱਲਾਂ ਸੁਣਾਉਂਦੇ ਸੀਗੇ, ਕੁਝ ਕਿਤਾਬਾਂ ਆਪਣੇ ਸੁਰਿੰਦਰ ਰਾਮਪੁਰ ਜੀ ਦੀ ਕਿਤਾਬ ਕਿਤਾਬ ਸੀਗੀ ਬੇਚੈਨ ਹਿੰਸੇ, ਤੇ ਉਹ ਮੈਨੂੰ ਮਿਲੀ ਤੇ ਕਿਤਾਬਾਂ ਮਿਲੀਆਂ, ਤੇ ਸੋਚਿਆ ਕਦੀ ਇਹਨਾਂ ਲੇਖਕਾਂ ਨੂੰ, ਇਹਨਾਂ ਲੋਕਾਂ ਨੂੰ ਤੇ ਜਿਨ੍ਹਾਂ ਦੀਆਂ ਕਿਤਾਬਾਂ ਪੜ੍ਹਦੇ ਹਾਂ ਕਦੀ ਮਿਲ ਸਕਾਂਗੇ। ਮੇਰੀ ਉਮਰ ਬੜੀ ਛੋਟੀ ਸੀ, ਪਰ ਕਿਤਾਬਾਂ ਪੜ੍ਹਨ ਦਾ ਸ਼ੌਂਕ ਆ ਜਿਹੜਾ ਉਹ ਇਸ ਕਰਕੇ ਪੈ ਗਿਆ ਸੀ ਕਿਉਂਕਿ ਮੇਰੇ ਤਾਇਆ ਜੀ ਗਿਆਨੀ ਮੋਹਨ ਸਿੰਘ, ਸ਼ਾਇਦ ਤੁਸੀਂ ਨਾਂ ਸੁਣਿਆ ਹੋਵੇ, ਸੋ ਉਹ ਸੁਰਜੀਤ ਰਾਮਪੁਰੀ ਜੀ ਦੇ ਦੋਸਤ ਸਨ। ਸੋ ਇਹ ਇਕੱਠੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਪੜ੍ਹਦੇ ਸਨ ਤੇ ਸਾਡੇ ਘਰ ਦੇ ਵਿੱਚੋਂ ਉਹ ਪੋਇਟਰੀ ਲਿਖਣ ਵਾਲੇ ਪਹਿਲੇ ਸ਼ਾਇਰ ਸਨ, ਤੇ ਉਹਨਾਂ ਦਾ ਕਤਲ ਹੋ ਗਿਆ ਸੀ ਉੱਨੀ ਸੌ ਸੰਤਾਲੀ ਦੇ ਵਿੱਚ। ਇਹ ਲੰਬੀਆਂ ਚੌੜੀਆਂ ਗੱਲਾਂ ਨੇ, ਲੇਕਿਨ ਰਾਮਪੁਰੀ ਸਾਹਿਬ ਦਾ ਸਾਡੇ ਘਰ ਆਉਣਾ ਜਾਣਾ ਕਾਫੀ ਸੀਗਾ, ਤੇ ਉਹਨਾਂ ਦੀ ਜਿਹੜੀ ਸਾਂਝ ਸੀ ਉਹ ਪ੍ਰਿੰਸੀਪਲ ਤੇਜਾ ਸਿੰਘ ਨਾਲ, ਸੰਤ ਸਿੰਘ ਸਿਰਕੋ ਨਾਲ, ਉਹਨਾਂ ਦੀ ਵੀ ਕਾਫੀ ਸੀ, ਉਹਨਾਂ ਦਾ ਘਰੇ ਆਉਣਾ ਜਾਣਾ ਸੀ। ਲੇਕਿਨ ਮੈਂ ਗੱਲ ਨੂੰ ਜ਼ਿਆਦਾ ਵਿਸਤਾਰ 'ਚ ਨਹੀਂ ਲੈ ਕੇ ਜਾਂਦਾ। ਤੋ ਇਹਨਾਂ ਸਾਰੇ ਦੋਸਤਾਂ ਮਿੱਤਰਾਂ ਨੇ ਰਲ ਕੇ, ਸੁਖਮਿੰਦਰ ਰਾਮਪੁਰੀ ਜੀ ਨੇ, ਸੁਖਜੀਤ ਰਾਮਪੁਰੀ ਜੀ ਨੇ ਤੇ ਹੋਰ ਮਹਿੰਦਰ ਰਾਮਪੁਰੀ ਜੀ, ਸਾਰੇ ਇਹਨਾਂ ਰਲ ਕੇ ਤੇ ਫਿਰ ਇਹਨਾਂ ਨੇ ਕਿਹਾ ਵੀ ਕਿਉਂ ਨਾ ਆਪਾਂ ਮੋਹਨ ਸਿੰਘ ਦੀ ਯਾਦ ਦੇ ਵਿੱਚ ਸਮਾਗਮ ਕਰਵਾਈਏ ਲਿਖਾਰੀ ਸਭਾ ਰਾਮਪੁਰ ਦੇ ਸਹਿਯੋਗ ਨਾਲ। ਸੋ ਉਹ ਜਿਹੜਾ ਸਮਾਗਮ ਹੈ ਉਹ ਸਾਡੇ ਘਰ ਦੇ ਵਿੱਚ ਹੁੰਦਾ ਸੀਗਾ, ਤੇ ਮੈਂ ਉਦੋਂ ਮੇਰਾ ਖਿਆਲ ਦਸਵੀਂ ਗਿਆਰ੍ਹਵੀਂ ਜਮਾਤ 'ਚ ਪੜ੍ਹਦਾ ਸੀ। ਸੋ ਜਦੋਂ ਉਹਨਾਂ ਸਮਾਗਮਾਂ ਦੀ ਸ਼ੁਰੂਆਤ ਹੋਈ ਤੇ ਉੱਥੇ ਜਿੰਨੇ ਲਿਖਾਰੀ ਸਭਾ ਰਾਮਪੁਰ ਦੇ ਮੈਂਬਰ ਸੀ ਸਾਰੇ ਜਾਂਦੇ ਸੀ, ਉਹਨਾਂ ਨੂੰ ਸੁਣਨ ਦਾ ਮੌਕਾ ਮਿਲਦਾ ਤੇ ਸਾਡੀ ਵੀ ਤਮੰਨਾ ਹੋਈ ਵੀ ਅਸੀਂ ਵੀ ਕੁਛ ਲਿਖੀਏ। ਤੇ ਕੁਛ ਮੇਰਾ ਦਾਇਰਾ ਇਸ ਤਰ੍ਹਾਂ ਦਾ ਸੀਗਾ ਜਿਹਦੇ ਵਿੱਚ ਮਾਲਵਾ ਕਾਲਜ ਦੇ ਵਿੱਚ ਪ੍ਰੋਫੈਸਰ ਹਮਦਾਨੂ ਨਸ਼ਹਿਰਵੀ, ਗੁਰਪਾਲ ਲਿੱਟ ਜੀ, ਤੋਂ ਉਹਨਾਂ ਸਾਰਿਆਂ ਦੇ ਸਹਿਯੋਗ ਸਦਕਾ ਤੇ ਅਸੀਂ ਲਿਖਾਰੀ ਸਭਾ ਰਾਮਪੁਰ ਦੇ ਵਿੱਚ ਆਏ। ਸੋ ਉਹਨਾਂ ਦਿਨਾਂ ਦੇ ਵਿੱਚ ਜਦੋਂ ਮੈਂ ਕਹਾਣੀ ਲਿਖਣੀ ਸ਼ੁਰੂ ਕੀਤੀ, ਇੱਕੋ ਮੌਕੇ ਤੇ ਸੁਖਜੀਤ ਨੇ ਔਰ ਮੈਂ ਇਕੱਠਿਆਂ ਨੇ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ, ਤੇ ਅਸੀਂ ਜਿਹੜੇ ਦੋਨੋਂ ਇੱਥੇ ਕਹਾਣੀਆਂ ਪੜ੍ਹਦੇ, ਇਕੱਲੀਆਂ ਇੱਥੇ ਹੀ ਨਹੀਂ ਪੜ੍ਹਦੇ ਰਹੇ, ਪੰਜਾਬ ਦੇ ਵਿੱਚ ਸਾਰੇ ਘੁੰਮਦੇ ਰਹੇ, ਲੇਕਿਨ ਜਿਹੜੀ ਕਹਾਣੀ ਦੀ ਆਲੋਚਨਾ ਹੁੰਦੀ ਸੀ ਜਾਂ ਗੱਲਬਾਤ ਹੁੰਦੀ ਸੀ, ਇਹ ਉੱਨੀ ਸੌ ਤੁਸੀਂ ਬਿਆਸੀ ਤੋਂ ਲਾ ਲਓ, ਦਸ ਸਾਲ ਅਸੀਂ ਇਹਨਾਂ ਸਭਾਵਾਂ ਦੇ ਵਿੱਚ ਕੰਟੀਨਿਊ ਵਿਚਰਦੇ ਰਹੇ, ਪੰਜਾਬ ਦੀਆਂ ਸਾਰੀਆਂ ਸਭਾਵਾਂ ਦੇ ਵਿੱਚ। ਬੁੱਧ ਸਿੰਘ ਹੋਣੀ ਮੇਰੇ ਨਾਲ, ਅਸੀਂ ਇਕੱਠਿਆਂ ਨੇ ਕਲਾ ਸੰਗਮ ਨੀਲੋਂ ਚਲਾਈ। ਸੋ ਇੱਕ ਮੀਟਿੰਗ ਇੱਥੇ ਹੁੰਦੀ ਸੀ, ਇੱਕ ਰਾਮਪੁਰ ਹੁੰਦੀ ਸੀ, ਦੋਰਾਹੇ ਹੁੰਦੀ ਸੀ, ਮਾਛੀਵਾੜਾ ਹੁੰਦੀ ਸੀ। ਲੇਕਿਨ ਇਹ ਜਿਹੜੀ ਸੰਸਥਾ ਹੈਗੀ ਆ ਨਾ, ਇਹਦੇ ਵਿੱਚ ਮੈਂ ਕਹਾਣੀਆਂ ਜਿਹੜੀਆਂ ਪਹਿਲੀਆਂ ਤੁਸੀਂ ਕਿਹਾ ਦਰਸ਼ਨ ਆਪਣੇ ਕੀ ਹੈ ਤਲੀਆਂ ਤੇ ਉੱਗੇ ਥੋਰ, ਉਹ ਸਾਰੀਆਂ ਕਹਾਣੀਆਂ ਮੈਂ ਵੀ ਇੱਥੇ ਹੀ ਪੜ੍ਹੀਆਂ। ਇੱਥੇ ਜਿਹੜੀ ਆਲੋਚਨਾ ਸੀ ਬੜੀ ਤਿੱਖੀ ਸੀ, ਬੜੀ ਸਾਰਥਕ ਸੀਗੀ, ਜਿਵੇਂ ਇੱਕ ਕਹਿੰਦੇ ਆ ਵੀ ਕਿਸੇ ਨੂੰ ਹਟਾਉਣ ਵਾਲੀ ਨਹੀਂ ਸੀ, ਲਿਖਣ ਲਾਉਣ ਵਾਲੀ ਆਲੋਚਨਾ ਸੀਗੀ। ਸੋ ਉਹ ਆਲੋਚਨਾ ਅਸੀਂ ਝੱਲੀ ਤੇ ਲਿਖਣਾ ਸ਼ੁਰੂ ਕੀਤਾ। ਸੋ ਅੱਜ ਜੇ ਮੈਂ ਸੱਤਵੀਂ ਕਿਤਾਬ ਲੈ ਕੇ ਇੱਥੇ ਖੜ੍ਹਾ ਹਾਂ ਕਹਾਣੀਆਂ ਦੀ, ਜਾਂ ਮੈਂ ਲਗਾਤਾਰ ਲਿਖ ਰਿਹਾ, ਤਾਂ ਸਮਝ ਲਓ ਕਿ ਇਸ ਸੰਸਥਾ ਵੱਲੋਂ ਜਿਹੜਾ ਉਹ ਲਾਇਆ ਹੋਇਆ ਧੱਕਾ ਹੈ ਉਹਦੇ ਕਰਕੇ ਖੜ੍ਹਾ। ਤੇ ਸੋ ਇਸ ਦੇ ਯੋਗਦਾਨ ਨੂੰ, ਉਸ ਦੇ ਸਹਿਯੋਗ ਨੂੰ ਕਦੀ ਵੀ ਨਹੀਂ ਭੁੱਲਿਆ ਜਾ ਸਕਦਾ। ਤੋਂ ਰੈਸਟ ਹਾਊਸ ਦੇ ਵਿੱਚ ਜਿਹੜੀਆਂ ਉਹ ਮੀਟਿੰਗਾਂ ਹੁੰਦੀਆਂ ਸੀਗੀਆਂ ਉਦੋਂ, ਫਿਰ ਜਦੋਂ ਮੇਰਾ ਪਹਿਲਾ ਨਾਵਲ ਛਪਿਆ, ਕਹਾਣੀਆਂ ਦੇ ਨਾਲ ਮੈਂ ਨਾਵਲ ਵੀ ਲਿਖਦਾ ਰਿਹਾ, ਤਾਂ ਉਹ ਨਾਵਲ ਵੀ ਇੱਥੇ ਹੀ ਰਿਲੀਜ਼ ਹੋਇਆ ਸੀ, ਸਮੁੰਦਰ ਮੰਥਨ ਸੀ ਉਹਦਾ ਨਾਂ, ਤੇ ਉਹ ਵੀ ਲਿਖਾਰੀ ਸਭਾ ਰਾਮਪੁਰ ਨੇ ਕੀਤਾ ਸੀ। ਸੋ ਮੇਰੇ ਲਈ ਤਾਂ ਇਹ ਬਹੁਤ ਮੁਕੱਦਸ ਜਗ੍ਹਾ ਹੈਗੀ ਹੈ। ਇੱਥੇ ਅਸੀਂ ਛੋਟੇ ਹੁੰਦਿਆਂ ਤੋਂ ਮਤਲਬ ਸਾਹਿਤ ਸਭਾ ਨਾਲ ਜੁੜੇ ਹੋਏ ਆਉਂਦੇ ਰਹੇ ਹਾਂ ਤੇ ਹੁਣ ਤੱਕ ਜਦੋਂ ਵੀ ਮੇਰਾ ਮੌਕਾ ਮਿਲਦਾ ਹੈ ਤੇ ਮੈਂ ਰਾਮਪੁਰੀ ਸਾਹਿਬ ਉਹਨਾਂ ਨੂੰ ਵੀ ਮਿਲਣ ਆਉਣਾ। ਤੇ ਡਾਕਟਰ ਗੁਲਜ਼ਾਰ ਪੰਧੇਰ ਜੀ ਬੈਠੇ ਨੇ ਤੇ ਇਹ ਸਾਡੇ ਬੜੇ, ਇਹਨਾਂ ਤੋਂ ਬੜਾ ਕੁਝ ਸਿੱਖਿਆ ਹੈ। ਮਤਲਬ ਅਸੀਂ ਹਮ ਉਮਰੇ ਹੀ ਹਾਂ ਤੇ ਅਸੀਂ ਇਕੱਠਿਆਂ ਨੇ ਪੀ ਐਚ ਡੀ ਸ਼ੁਰੂ ਕੀਤੀ ਸੀ ਡਾਕਟਰ ਐਸਤਰ ਸੇਮ ਦੀ ਗਾਈਡੈਂਸ ਹੇਠ, ਤੇ ਅਸੀਂ ਬੜਾ ਇਕੱਠੇ ਵਿਚਰੇ ਹਾਂ। ਸੁਰਿੰਦਰ ਪੰਨੂ ਦਾ, ਜਗਤਾਰ ਸੇਖਾ ਹੈ ਜੀ, ਤੇ ਇਹਨਾਂ ਇਸ ਦੌਰ 'ਚ ਨਿੰਦਰ ਗਿੱਲ, ਉਹ ਸਾਰੇ ਅਸੀਂ ਇਸ ਦੌਰ 'ਚ ਗੁਜ਼ਰੇ ਹਾਂ। ਤਾਂ ਇੱਥੇ ਐਸੇ ਧਰਤੀ ਦੇ ਉੱਪਰ ਸ਼ਿਵ ਕੁਮਾਰ ਬਟਾਲਵੀ ਵੀ ਆਉਂਦੇ ਰਹੇ ਹਾਂਜੀ, ਸੰਤੋਖ ਸਿੰਘ ਧੀਰ, ਕਿਹਨਾਂ ਕਿਹਨਾਂ ਦਾ ਨਾਂ ਲਵਾਂ। ਸੋ ਗੁਰਚਰਨ ਰਾਮਪੁਰੀ ਜੀ ਸਾਡੇ ਕੈਨੇਡਾ ਚਲੇ ਗਏ ਸੀ, ਉੱਥੇ ਉਹਨਾਂ ਨੂੰ ਮਿਲਦੇ ਰਹੇ। ਜੀਵਨ ਰਾਮਪੁਰੀ ਜੀ ਉਹ ਵੀ ਉੱਥੇ ਕੈਨੇਡਾ ਸੀਗੇ ਤੇ ਹੋਰ ਬਹੁਤ ਸਾਰੇ। ਤੇ ਬਾਕੀ ਜਦੋਂ ਵੀ ਮੈਂ ਆਉਂਦਾ, ਪਹਿਲੀ ਵਾਰ ਵੀ ਆਇਆ, ਤਰਾਨਵੇਂ 'ਚ ਵੀ ਆਇਆ, ਤਾਂ ਮੈਂ ਕਦੇ ਵੀ ਇਹਨਾਂ ਨੂੰ ਮਿਲੇ ਬਗੈਰ ਨਹੀਂ ਗਿਆ। ਪਿਛਲੀ ਵਾਰ ਵੀ ਆਇਆ, ਸੁਰਿੰਦਰ ਰਾਮਪੁਰੀ ਜੀ ਨੂੰ ਮਿਲਿਆ, ਗੁਰਦਿਆਲ ਦਲਾਲ ਜੀ ਨੂੰ ਮਿਲਿਆ। ਸੋ ਇਹਨਾਂ ਦੀਆਂ ਕਿਤਾਬਾਂ ਪੜ੍ਹ ਕੇ ਅਸੀਂ ਲਿਖਣਾ ਸਿੱਖਿਆ ਤੇ ਇਹਨਾਂ ਦੀ ਆਲੋਚਨਾ ਕਰਕੇ ਅਸੀਂ ਜਿਹੜੀ ਕਹਾਣੀ ਹੈ ਉਹ ਲਿਖਣੀ ਸ਼ੁਰੂ ਕੀਤੀ ਤੇ ਕੰਟੀਨਿਊ ਲਿਖ ਰਹੇ ਹਾਂ। ਸੋ ਬਹੁਤੀਆਂ ਗੱਲਾਂ ਜੇ ਮੈਂ ਕਰਾਂ ਤਾਂ ਬਹੁਤ ਲੰਮੀਆਂ ਤੇ ਬਹੁਤ ਜ਼ਿਆਦਾ ਗੱਲਾਂ ਹੋ ਜਾਣਗੀਆਂ, ਮੈਨੂੰ ਪਤਾ ਕਿਉਂਕਿ ਤੁਹਾਨੂੰ ਵੀ ਹਾਂਜੀ ਹਾਂਜੀ ਤੁਹਾਨੂੰ ਵੀ ਜਿਹੜਾ ਹੈਗਾ ਇੰਨਾ ਚਿਰ ਬੈਠਣਾ ਮੁਸ਼ਕਿਲ ਹੈ, ਕਿਉਂਕਿ ਜਿਹੜਾ ਸਾਹਿਤਕ ਸਮਾਗਮ ਹੁੰਦਾ ਕਈ ਵਾਰ ਉਹ ਹੁੰਦਾ ਕਿ ਗੱਲਾਂ ਜਿਹੜੀਆਂ ਨੇ ਉਹ ਥੋੜ੍ਹੀਆਂ ਜਿਹੀਆਂ ਅਕਾਊ ਵੀ ਹੋ ਜਾਂਦੀਆਂ ਨੇ ਕਿ ਜੇ ਜ਼ਿਆਦਾ ਤੁਸੀਂ ਲੰਬੀਆਂ ਗੱਲਾਂ ਕਰੋ।
ਲਿਖਾਵਾਂਗੇ ਤੁਹਾਤੋਂ।
ਗੱਲਾਂ ਆਪਾਂ ਬਹੁਤ ਕਰ ਸਕਦੇ ਹਾਂ, ਲੇਕਿਨ ਇਹ ਜਿਹੜੀ ਸੰਸਥਾ ਹੈ, ਮੈਂ ਤਾਂ ਇਹੀ ਕਹੂੰਗਾ, ਯੰਗ ਜਨਰੇਸ਼ਨ ਨੂੰ ਕਹੂੰਗਾ, ਨਵੀਂ ਪੀੜ੍ਹੀ ਹੈ ਜਿਹੜੀ ਸਾਡੀ, ਵੀ ਉਹ ਜੁੜਨ। ਇੱਥੇ ਬੜਾ ਕੁਝ ਤੁਹਾਨੂੰ ਸਿੱਖਣ ਨੂੰ ਮਿਲੂ, ਬੜਾ ਕੁਝ ਜਾਣਨ ਨੂੰ ਮਿਲੂਗਾ। ਤੇ ਜਿਹੜੇ ਤੁਹਾਡੇ ਇਸ ਇਲਾਕੇ ਦੇ ਲੇਖਕ ਨੇ ਉਹਨਾਂ ਨੂੰ ਜ਼ਰੂਰ ਪੜ੍ਹੋ, ਕਿਤਾਬਾਂ ਲੈ ਕੇ ਜ਼ਰੂਰ ਪੜ੍ਹੋ, ਚੰਗਾ ਲਿਖੋ। ਤੇ ਜਿਵੇਂ ਸੁਰਜੀਤ ਰਾਮਪੁਰੀ ਜੀ ਨੇ ਲਿਖਿਆ ਕਿ ਜਿਹੜਾ ਪਾਣੀ ਪੀਂਦਾ ਸ਼ਾਇਰ ਬਣ ਜਾਂਦਾ, ਠੀਕ ਆ। ਸੋ ਇਹ ਪਿੰਡ ਹੈ ਜਿੱਥੇ ਕਈ ਵਾਰ ਖੁਰਸ਼ੀਦੀ ਜੀ ਉਹਨੀ ਮਖੌਲ ਕਰਦੇ ਕਰਦੇ ਕਹਿੰਦੇ ਸੀ, ਕਹਿੰਦੇ ਇੱਥੇ ਕਣਕ ਘੱਟ ਹੁੰਦੀ ਹੈ, ਕਵੀ ਵੱਧ ਹੁੰਦੇ।
ਜੀ। ਤੇ ਉਹ ਉਹ ਇਸ ਤਰ੍ਹਾਂ ਜਿਹੜਾ ਹੈਗਾ ਇਸ ਪਿੰਡ ਦਾ ਜਿਹੜਾ ਪਛਾਣ ਹੈ ਪੂਰੀ ਦੁਨੀਆ ਦੇ ਵਿੱਚ ਬਣੀ ਹੋਈ ਹੈ ਵੀ ਰਾਮਪੁਰ ਇੱਕ ਇਹੋ ਜਿਹਾ ਪਿੰਡ ਹੈ ਜਿੱਥੇ ਬਹੁਤ ਸਾਰੇ, ਹਰ ਬੰਦਾ ਜਿਹੜਾ ਹੈਗਾ ਉਹਦੇ ਉਹ ਉਹ ਕਵੀ ਹੋਈ ਜੰਮਦਾ। ਸੋ ਇਸ ਤਰ੍ਹਾਂ ਹੈਗਾ। ਤਾਂ ਮੈਂ ਸਾਰੇ ਜਿਨ੍ਹਾਂ ਦਾ ਸਨਮਾਨ ਹੋਇਆ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਤੇ ਇਹ ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਮੈਂ ਜਿੱਥੇ ਜਿਸ ਸੰਸਥਾ ਤੋਂ ਮੈਂ ਆਪਣੀ ਸ਼ੁਰੂਆਤ ਕੀਤੀ ਤਾਂ ਉਹ ਤੋਂ ਵੱਡੀ ਜਗ੍ਹਾ ਕੋਈ ਨਹੀਂ ਹੁੰਦੀ, ਤਾਂ ਉੱਥੇ ਆ ਕੇ ਮੈਂ ਅੱਜ ਇਹ ਜਿਹੜੀ ਆਪਣੀ ਕਹਾਣੀਆਂ ਦੀ ਕਿਤਾਬ ਹੈ ਉਹ ਰਿਲੀਜ਼ ਕੀਤੀ ਹੈ, ਕਰਵਾਈ ਹੈ, ਲੋਕ ਅਰਪਣ ਕੀਤੀ ਹੈ। ਤੇ ਇਹੋ ਤੁਹਾਨੂੰ ਬੇਨਤੀ ਹੈ ਕਿ ਜਿਹੜੇ ਵੀ ਇਸ ਸੰਸਥਾ ਨਾਲ ਜੁੜੇ ਹੋਏ ਨੇ, ਇਕੱਲੀ ਇਸ ਸੰਸਥਾ ਨਾਲ ਹੀ ਨਹੀਂ ਤੇ ਪੂਰੇ ਪੰਜਾਬੀ ਸਾਹਿਤ ਦੇ ਵਿੱਚ ਤੁਸੀਂ ਉਹਨਾਂ ਦੀਆਂ ਕਿਤਾਬਾਂ ਪੜ੍ਹੋ, ਚੰਗਾ ਸਾਹਿਤ ਪੜ੍ਹੋ, ਆਪ ਲਿਖੋ, ਇਸ ਸੰਸਥਾ 'ਚ ਆਓ ਤੇ ਤੁਹਾਨੂੰ ਬੜਾ ਕੁਛ ਸਿੱਖਣ ਨੂੰ ਤੇ ਜਾਣਨ ਨੂੰ ਮਿਲੇਗਾ। ਤੇ ਸੁਖਜੀਤ ਬਾਰੇ ਮੈਂ ਗੱਲ ਹੋਰ ਕਰਦਾ ਵੀ ਸੁਖਜੀਤ ਮੇਰਾ ਬੜਾ ਪਿਆਰਾ ਮਿੱਤਰ ਸੀਗਾ। ਅਸੀਂ ਇਕੱਠਿਆਂ ਨੇ ਲਿਖਣਾ ਸ਼ੁਰੂ ਕੀਤਾ। ਮੇਰਾ ਪਿੰਡ ਇੱਥੇ ਨਾਲ ਹੀ ਕੁੱਬਾ ਪਿੰਡ ਹੈ ਮੇਰਾ, ਤੇ ਇਹ ਸਾਰੇ ਹੀ ਦੋਸਤ ਘਰੇ ਬਹੁਤ ਜਾਂਦੇ ਰਹੇ ਨੇ, ਸੁੰਦਰ ਰਾਮਪੁਰੀ ਸਾਹਿਬ, ਸੁਖਮਿੰਦਰ ਰਾਮਪੁਰੀ ਜੀ, ਸਾਰੇ ਅਸੀਂ ਉੱਥੇ ਮਹਿਫਲਾਂ ਲਾਉਂਦੇ ਰਹੇ ਹਾਂ, ਬੜੇ ਸਾਹਿਤਿਕ ਸਮਾਗਮ, ਹਾਂ ਬੜੇ ਸਾਹਿਤਿਕ ਸਮਾਗਮ ਹੁੰਦੇ ਰਹੇ ਨੇ।
ਮੋਟਰ ਤੇ ਤੇਰੀ ਤੇ।
ਤਾਂ ਉਹਨਾਂ ਵਿੱਚ ਸੁਖਜੀਤ ਵੀ ਇੱਕ ਸੀ। ਬਹੁਤ ਸਾਰੀਆਂ ਰਾਤਾਂ ਸੁਖਜੀਤ ਨੇ ਕੁੱਬੇ ਪਿੰਡ ਮੇਰੇ ਘਰ ਕੱਟੀਆਂ ਤੇ ਬਹੁਤ ਸਾਰੀਆਂ ਰਾਤਾਂ ਅਸੀਂ ਮਾਣੇਵਾਲ ਕਦੇ ਭੈਣੀ ਸਾਹਿਬ ਨੇ ਜਿਹੜੀਆਂ ਉਹ ਕੱਟੀਆਂ ਨੇ। ਤੇ ਉਹਨਾਂ ਦੀ ਕਹਾਣੀ ਜਦੋਂ ਇੱਥੇ ਬਾਹਰ ਪੜ੍ਹੀ ਗਈ ਸੀ ਤਾਂ ਉਸ ਤੋਂ ਬਾਅਦ ਜਿਹੜੀ ਸੁਖਜੀਤ ਦੀ ਚਰਚਾ ਹੈ ਉਹ ਹੋਣੀ ਸ਼ੁਰੂ ਹੋ ਗਈ ਸੀ। ਕਹਾਣੀ ਉਹ ਪਹਿਲਾਂ ਪਹਿਲਾਂ ਵੀ ਬਹੁਤ ਵਧੀਆ ਲਿਖਦਾ ਸੀਗਾ ਤੇ ਬਾਅਦ ਦੇ ਵਿੱਚ ਤਾਂ ਮੈਂ ਫਿਰ ਕੈਨੇਡਾ ਚਲੇ ਗਿਆ ਉੱਨੀ ਸੌ ਨੱਬੇ ਦੇ ਵਿੱਚ। ਬਾਅਦ ਦੇ ਵਿੱਚ ਜਿਹੜੇ ਸੁਖਜੀਤ ਨੇ ਬਹੁਤ ਅੱਛੀਆਂ ਕਹਾਣੀਆਂ ਲਿਖੀਆਂ, ਕਿਤਾਬਾਂ ਜਿੰਨੀਆਂ ਵੀ ਉਹਦੀਆਂ ਆਈਆਂ ਇੱਕ ਤੋਂ ਇੱਕ ਵੱਧ ਕੇ ਸੀ। ਤੇ ਇਹ ਪਿਛਲੀ ਵਾਰ ਸਮਰਾਲੇ ਫੰਕਸ਼ਨ ਸੀਗਾ ਤਾਂ ਮੇਰਾ ਨਾਵਲ ਆਇਆ ਸੀਗਾ ਤੇ ਉਹਦੀ ਪ੍ਰਧਾਨਗੀ ਵੀ ਸੁਖਜੀਤ ਨੇ ਕੀਤੀ ਸੀ, ਉਹਨੂੰ ਰਿਲੀਜ਼ ਵੀ ਸੁਖਜੀਤ ਨੇ ਕੀਤਾ ਸੀ, ਇਹ ਸਾਰੇ ਦੋਸਤ ਵੀ ਉੱਥੇ ਸੀਗੇ। ਸੋ ਉਸ ਰਾਤ ਅਸੀਂ ਬਹੁਤ ਦੇਰ ਤੱਕ ਬੈਠੇ ਰਹੇ। ਮੇਰਾ ਖਿਆਲ ਹੈ ਇੱਥੇ ਕੁਝ ਦੋਸਤ ਹੋਣਗੇ ਵੀ ਜਿਹੜੇ ਉਸ ਮਹਿਫਲ 'ਚ ਸੀਗੇ। ਸੋ ਉਸ ਦਿਨ ਮੈਨੂੰ ਨਹੀਂ ਸੀ ਪਤਾ ਵੀ ਇਹ ਸੁਖਜੀਤ ਨਾਲ ਜਿਹੜੀ ਮੇਰੀ ਆਖਰੀ ਮਿਲਣੀ ਹੋਵੇਗੀ। ਫੋਨ ਤੇ ਗੱਲ ਹੁੰਦੀ ਰਹੀ ਹੈ ਜਦੋਂ ਉਹਦੀਆਂ ਕੋਈ ਕਿਤਾਬਾਂ ਆਉਂਦੀਆਂ ਸੀਗੀਆਂ, ਲੇਕਿਨ ਇਹ ਨਹੀਂ ਸੀ ਪਤਾ ਵੀ ਸੁਖਜੀਤ ਇੰਨੀ ਜਲਦੀ ਚਲੀ ਜਾਊਗਾ। ਲੇਕਿਨ ਉਸ ਮਿੱਤਰ ਨੇ ਬਹੁਤ ਵਧੀਆ ਲਿਖਿਆ, ਬਹੁਤ ਪਿਆਰਾ ਲਿਖਿਆ। ਤੋ ਤੁਹਾਡੀ ਸਭਾ ਦਾ ਧੰਨਵਾਦ ਹੈ ਕਿ ਉਹਦੇ ਉਹਦੀ ਲਿਖਤ ਦੇ ਵਿੱਚ ਲਿਖਾਰੀ ਸਭਾ ਰਾਮਪੁਰ ਦਾ ਵੀ ਬਹੁਤ ਵੱਡਾ ਹੱਥ ਸੀ, ਜਿੱਥੇ ਉਹ ਰਚਨਾਵਾਂ ਪੜ੍ਹਦਾ ਰਿਹਾ ਤੇ ਜਿੱਥੇ ਰਚਨਾਵਾਂ ਸੋਧੀਆਂ ਜਾਂਦੀਆਂ ਰਹੀਆਂ, ਸੋਧਣ ਤੋਂ ਬਾਅਦ ਉਹ ਮੈਗਜ਼ੀਨਾਂ ਨੂੰ ਜਾਂਦੀਆਂ ਰਹੀਆਂ, ਪਾਠਕਾਂ ਨੂੰ ਜਾਂਦੀਆਂ ਰਹੀਆਂ, ਕਿਤਾਬੀ ਰੂਪ ਦੇ ਵਿੱਚ ਆਉਂਦੀਆਂ ਰਹੀਆਂ। ਸੋ ਉਹਦਾ ਇੱਕ ਬਹੁਤ ਵੱਡਾ ਜਿਹੜਾ ਹੈਗਾ ਯੋਗਦਾਨ ਉਹ ਉਸ ਲਿਖਾਰੀ ਦਾ ਤਾਂ ਹੁੰਦਾ ਹੀ ਹੈ, ਸੁਭਾਵਾਂ ਦਾ ਵੀ ਹੁੰਦਾ, ਗਾਈਡੈਂਸ ਦਾ ਵੀ ਹੁੰਦਾ, ਸਕੂਲਿੰਗ ਦਾ ਵੀ ਹੁੰਦਾ, ਦੋਸਤਾਂ ਮਿੱਤਰਾਂ ਦਾ ਵੀ ਹੁੰਦਾ, ਸਾਰਿਆਂ ਦਾ ਹੀ ਯੋਗਦਾਨ ਹੁੰਦਾ। ਸੋ ਇਸ ਕਰਕੇ ਵੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੰਤ ਤੇ ਮੈਂ ਇਹੀ ਕਹੂੰਗਾ ਕਿ ਮੈਨੂੰ ਇੱਥੇ ਆ ਕੇ ਬਹੁਤ ਮੈਂ ਮਾਣ ਮਹਿਸੂਸ, ਮੇਰਾ ਆਪਣਾ ਘਰ ਹੈ, ਮੇਰੀ ਆਪਣੀ ਸਭਾ ਹੈ, ਤਾਂ ਹਮੇਸ਼ਾ ਮੈਂ ਇੱਥੇ ਸਿੱਖਣੇ ਹੀ ਆਉਂਦਾ ਰਿਹਾ ਤੇ ਅੱਜ ਵੀ ਸਿੱਖਣੇ ਹੀ ਆਇਆ। ਮੈਂ ਕੋਈ ਪ੍ਰਧਾਨ ਬਣ ਕੇ ਜਾਂ ਪ੍ਰਧਾਨਗੀ ਕਰਨ ਨਹੀਂ ਆਇਆ, ਤੁਹਾਨੂੰ ਮਿਲਣ ਹੀ ਆਇਆ, ਠੀਕ, ਤੁਹਾਨੂੰ ਸਿੱਖਣ ਆਇਆ, ਤੁਹਾਡੇ ਨਾਲ ਬੈਠਣ ਆਇਆ, ਗੱਲਾਂ ਕਰਨ ਆਇਆ। ਸੋ ਇਹੀ ਹੈ ਕਿ ਕਿਤਾਬ ਮੇਰੀ ਜਿਹੜੀ ਅੱਜ ਰਿਲੀਜ਼ ਹੋਈ ਹੈ, ਤੇ ਜੇ ਤੁਸੀਂ ਪੜ੍ਹੀ ਜਾਂ ਤੁਹਾਨੂੰ ਪੜ੍ਹਨ ਨੂੰ ਮਿਲੀ, ਮੇਰੇ ਕੋਲ ਤਾਂ ਥੋੜ੍ਹੀਆਂ ਹੀ ਕਾਪੀਆਂ ਨੇ, ਅੱਜ ਹੀ ਸਵੇਰੇ ਜਿਹੜਾ ਪਬਲਿਸ਼ਰ ਆ ਮੈਨੂੰ ਕੁਛ ਕਾਪੀਆਂ ਦੇ ਕੇ ਗਿਆ। ਸੋ ਮੈਂ ਕਿਹਾ ਵੀ ਹੁਣ ਇਸ ਤੋਂ ਚੰਗਾ ਮੌਕਾ ਕੋਈ ਨਹੀਂ ਕਿ ਜਿਹੜੀ ਸਭਾ ਦੇ ਵਿੱਚ ਮੈਂ ਹੁਣ ਤੱਕ ਲਿਖਦਾ ਰਿਹਾ, ਸਿੱਖਦਾ ਰਿਹਾ, ਤਾਂ ਉੱਥੇ ਹੀ ਰਿਲੀਜ਼ ਕੀਤੀ ਜਾਵੇ। ਸੋ ਇਹ ਤੁਹਾਨੂੰ ਤੁਹਾਡੇ ਸਾਹਮਣੇ ਇਹ ਕਿਤਾਬ ਪੇਸ਼ ਕਰਕੇ ਮੈਨੂੰ ਖੁਸ਼ੀ ਹੋ ਰਹੀ ਹੈ। ਤੇ ਜਦੋਂ ਵੀ ਤੁਸੀਂ ਮੇਰੀ ਕੋਈ ਕਹਾਣੀ ਪੜ੍ਹੋ ਜਾਂ ਇਸ ਕਿਤਾਬ ਚੋਂ ਪੜ੍ਹੋ ਤਾਂ ਮੈਨੂੰ ਮੇਰੇ ਸੰਪਰਕ ਜ਼ਰੂਰ ਕਰਨਾ ਕਿ ਸੋਸ਼ਲ ਮੀਡੀਆ ਤੇ ਮੈਂ ਸਰਗਰਮ ਹਾਂ। ਮਾਲ ਜੀ ਹੋਣਾ, ਜਤਿੰਦਰ ਮਾਲ ਹੋਣਾ, ਇਹਨਾਂ ਨੂੰ ਵੀ ਸੋਸ਼ਲ ਮੀਡੀਆ ਤੇ ਪਹਿਲੀ ਵਾਰ ਮਿਲਿਆ ਇਹਨਾਂ ਨੂੰ ਵੀ ਮੈਂ, ਪਰ ਅਸੀਂ ਲੇਕਿਨ ਇੱਕ ਦੂਜੇ ਨੂੰ ਕਈ ਸਾਲਾਂ ਤੋਂ ਜਾਣਦੇ ਹਾਂ ਚੰਗੀ ਤਰ੍ਹਾਂ ਸੋਸ਼ਲ ਮੀਡੀਆ ਰਾਹੀਂ। ਤੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਲਿਖਾਰੀ ਸਭਾ ਰਾਮਪੁਰ ਦਾ ਬਹੁਤ ਬਹੁਤ ਧੰਨਵਾਦ। ਤੋ ਅੱਜ ਦੇ ਸਮਾਗਮ ਬਾਰੇ ਮੈਂ ਇਹੀ ਕਹੂੰਗਾ ਕਿ ਜਿਹੜਾ ਅੱਜ ਦਾ ਸਮਾਗਮ ਸੀ ਇਹ ਬਹੁਤ ਅੱਛੀ ਤਰ੍ਹਾਂ ਇਸ ਨੂੰ ਆਰਗੇਨਾਈਜ਼ ਕੀਤਾ ਸੀ ਰਾਮਪੁਰੀ ਸਾਹਿਬ ਨੇ ਜਾਂ ਉਹਨਾਂ ਦੀ ਸਾਰੀ ਟੀਮ ਨੇ, ਪ੍ਰਧਾਨ ਜੀ ਨੇ, ਸਕੱਤਰ ਜੀ ਨੇ ਤੇ ਜਿੰਨੇ ਵੀ ਤੁਹਾਡੇ ਮੈਂਬਰ ਨੇ। ਤੋਂ ਬੜਾ ਸੋਹਣਾ ਸਮਾਗਮ ਸੀਗਾ। ਤੇ ਇਹਦਾ ਹੁਣ ਜਿਹੜਾ ਸੈਕੰਡ ਪਾਰਟ ਆ ਉਹਦੇ ਵਿੱਚ ਵੀ ਆਪਾਂ ਜਿਹੜੀਆਂ ਕਵਿਤਾਵਾਂ ਨੇ ਉਹ ਸੁਣਾਂਗੇ। ਤੋਂ ਇਸ ਤਰ੍ਹਾਂ ਦੇ ਸਮਾਗਮ ਨੇ ਜਿਹੜੇ ਉਹ ਹੋਣੇ ਚਾਹੀਦੇ ਨੇ, ਤੇ ਤਾਂ ਕਿ ਜਿਹੜੀ ਅਸੀਂ ਆਪਣੀ ਜਿਹੜੀ ਯੰਗ ਜਨਰੇਸ਼ਨ ਹੈ ਜਾਂ ਹੋਰ ਆਉਣ ਵਾਲੇ ਸਾਡੇ ਸਾਹਿਤਕਾਰ ਨੇ ਉਹਨਾਂ ਨੂੰ ਵੀ ਨਾਲ ਜੋੜ ਸਕੀਏ। ਤੋ ਮੇਰੇ ਵੱਲੋਂ ਇੱਥੇ ਲਿਖਾਰੀ ਸਭਾ ਰਾਮਪੁਰ ਦਾ ਮੈਂ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਮੰਚ ਤੇ ਬੈਠਣ ਦਾ ਮੌਕਾ ਦਿੱਤਾ। ਉੱਥੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਨਮਾਨ ਸਮਾਰੋਹ ਨੂੰ ਵੀ ਦੇਖਿਆ, ਗੀਤ ਸੰਗੀਤ ਕਵਿਤਾਵਾਂ ਵੀ ਸੁਣੀਆਂ ਤੇ ਮੈਨੂੰ ਵੀ ਸੁਣਿਆ, ਮੇਰੀ ਗੱਲਬਾਤ ਸੁਣੀ, ਸਾਡੀਆਂ ਕਿਤਾਬਾਂ ਨੂੰ ਮਾਣ ਦਿੱਤਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਸਮਾਗਮ ਤੋਂ ਬਾਅਦ ਹੁਣ ਆਪਾਂ ਘਰ ਨੂੰ ਜਾ ਰਹੇ ਹਾਂ। ਫੰਕਸ਼ਨ ਤੁਹਾਨੂੰ ਸਾਰਾ ਦਿਖਾ ਹੀ ਦਿੱਤਾ ਹੈ। ਕਿਤਾਬ ਮੇਰੀ ਰਿਲੀਜ਼ ਹੋ ਚੁੱਕੀ ਹੈ। ਤੋ ਇਸ ਸਮਾਗਮ ਦੀ ਮੈਂ ਪ੍ਰਧਾਨਗੀ ਵੀ ਕੀਤੀ ਸੀ। ਤੋ ਬਹੁਤ ਸਾਰੇ ਲੇਖਕਾਂ ਨੂੰ ਇੱਥੇ ਮਿਲਣ ਦਾ ਮੌਕਾ ਮਿਲਿਆ ਤੇ ਬਾਕੀ ਤੁਸੀਂ ਸਾਰਾ ਇਹ ਖੁਦ ਹੀ ਦੇਖ ਲਿਆ ਤੇ ਕਿਸ ਤਰ੍ਹਾਂ ਲੱਗਿਆ ਤੇ ਮੈਨੂੰ ਆਪਣੇ ਵਿਚਾਰ ਜ਼ਰੂਰ ਭੇਜਣਾ ਤੇ ਮੈਂ ਤੁਹਾਨੂੰ ਹੋਰ ਵੀ ਜਿਹੜੇ ਪੰਜਾਬ ਦੇ ਦ੍ਰਿਸ਼ ਨੇ ਉਹ ਵਿਖਾਉਂਦਾ ਰਹਾਂਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।